ਭਗਵੰਤ ਮਾਨ ਹੈ, ਉਹਨਾਂ ਨੂੰ ਦੇਖਦੇ ਰਹੇ ਵੀ ਇੰਨੀਆਂ ਵੋਟਾਂ ਲੋਕਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਅਮਰਜੀਤ ਸਿੰਘ ਅਕਾਲੀ ਮੇਰੇ ਪੁਰਾਣੇ ਮਿੱਤਰ ਹਨ, ਮੇਰੇ ਬੇਟੇ ਦੇ ਸਮਾਨ ਹਨ, ਬਹੁਤ ਧੰਨਵਾਦ। ਸਾਡੇ ਕੋਲ ਭਾਈ ਅਮਰਦਾਸ ਸਿੰਘ ਦੇ ਪਿਤਾ ਜੀ।
ਸਾਨੂੰ ਇੱਕ ਮੌਕਾ ਮਿਲਦਾ ਪਿਆ ਏ, ਇੱਕ ਨਿਸ਼ਾਨ ਹੇਠ ਇਕੱਤਰ ਹੋ ਕੇ ਅਸੀਂ ਇੱਕ ਬਟਨ ਉਹ ਦਬਾਉਣਾ ਏ। ਅਸੀਂ ਅੱਜ ਦਿੱਲੀ ਦੇ ਹੁਕਮਰਾਨ ਨੂੰ ਦੱਸਣਾ ਚਾਹੁੰਦੇ ਹਾਂ।
ਤੁਹਾਨੂੰ ਤੁਸੀਂ ਜਾ ਕੇ ਪ੍ਰਚਾਰ ਕਰਨਾ, ਤੁਹਾਨੂੰ ਮਾਈਕ ਹੀ ਦਿੰਦੇ ਆ।
ਦਰਸ਼ਨ ਸਿੰਘ ਜੀ ਨੂੰ ਕਿ ਉਹ ਇੱਕ ਤੋਂ ਦੋ ਮਿੰਟ ਦੇ ਵਿੱਚ ਆਪਣਾ ਸਮਾਂ ਲੈਣਗੇ, ਕਿਉਂਕਿ ਸਮਾਂ ਸੀਮਿਤ ਆ। ਮੇਰੀ ਬੇਨਤੀ ਆ ਕਿ ਸਮੇਂ ਦੇ ਵਿੱਚ ਵਿੱਚ ਆਪਣੇ ਵਿਚਾਰ ਰੱਖਣ। ਬਾਬਾ ਦਰਸ਼ਨ ਸਿੰਘ ਜੀ, ਬਾਰਾਂ ਨੰਬਰ ਵਾਰਡ।
ਵਪਾਰੀਆਂ ਨੂੰ ਉਹਨਾਂ ਦਾ ਜਿਹੜਾ ਇਹ ਪ੍ਰਚਾਰ ਹਜਮ ਨਹੀਂ ਹੋਇਆ, ਧੱਕੇ ਨਾਲ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ ਗਿਆ। ਇਸ ਕਰਕੇ ਭਈ ਆਪਾਂ ਅਣਖ ਨੂੰ, ਆਪਣੀ ਜ਼ਮੀਰ ਨੂੰ ਪਛਾਣਦੇ ਹੋਏ ਮੇਰੀ ਬੇਨਤੀ ਹੈ ਸਮੂਹ ਸੰਗਤਾਂ ਨੂੰ, ਜਿੱਥੋਂ ਤੱਕ ਆਪਣੀ ਰਿਸ਼ਤੇਦਾਰੀਆਂ ਹਨ ਹਲਕੇ ਦੀਆਂ, ਜੀਰਾ ਦੀ ਕੋਈ ਸੁਲਤਾਨਪੁਰ, ਜਿੱਥੋਂ ਤੱਕ ਆਪਣੀ ਉੱਥੋਂ ਤੱਕ ਆਪਣਾ ਪਹਿਰਾ ਲਾ ਲਈਏ ਕਿ ਇੱਕ ਇੱਕ ਵੋਟ ਇੱਕ ਤਰੀਕ ਨੂੰ ਭਾਈ Amiratpal ਸਿੰਘ ਨੂੰ ਪੈਣੀ ਚਾਹੀਦੀ ਹੈ। ਕਰਨਾ ਪਿਆ ਹੱਕ ਤੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਇਸ ਕਰਕੇ ਭਾਈ ਜਿੰਨੀ ਵੀ ਸੰਗਤ ਆਈ ਹੈ, ਮੇਰੇ ਭੈਣਾਂ, ਮੇਰੇ ਵੀਰ, ਬਜ਼ੁਰਗ, ਇੱਕ ਤਰੀਕ ਨੂੰ ਆਪਾਂ ਆਪਣੀ ਜ਼ਮੀਰ ਅਣਖ ਨੂੰ ਕਰਦੇ
ਇੱਥੇ ਤੇ ਇਹਦੀ ਈਕੋ ਵਗੈਰਾ ਠੀਕ ਕਰੇ, ਆਵਾਜ਼ ਨਹੀਂ ਠੀਕ ਜਾ ਰਹੀ ਹੈ। ਸੰਗਤ ਜੀ, ਆਵਾਜ਼ ਠੀਕ ਹੈ ਕਿ ਗੂੰਜ ਰਹੀ ਹੈ ਜੀ? ਹੋ ਗਈ। ਵੀਰ ਖਾਲਸਾ ਵਾਲੇ ਉਹ ਆਪਣੇ ਵਿਚਾਰ ਰੱਖਣਗੇ। ਬੇਨਤੀ ਹੈ ਕਿ ਸਮੇਂ ਦੇ ਵਿੱਚ ਹੀ ਆਪਣੇ ਵਿਚਾਰ ਸਮਾਪਤ ਕਰਨ।
ਕੇਜਰੀਵਾਲ ਦੀ ਸਰਕਾਰ ਤੋਂ ਪਹਿਲਾਂ ਜਿਹੜੀ ਆਪਣੀ ਪੰਜਾਬ ਦੀ ਸਰਕਾਰ ਤੋਂ ਪਹਿਲਾਂ ਜਿਹੜੀ ਸਰਕਾਰ ਸੀ, ਦਿੱਲੀ ਦੇ ਵਿੱਚ ਸਰਕਾਰ ਸੀ, ਉਹਨਾਂ ਨੇ ਇੱਕ ਨਸ਼ੇ ਦਿੱਲੀ ਵਿੱਚ, ਮੈਂ ਜਾਂਦਾ ਰਹਿੰਦਾ, ਪ੍ਰੋਗਰਾਮ ਉੱਥੇ ਹੁੰਦੇ ਰਹਿੰਦੇ ਨੇ। ਉੱਥੇ ਹਰ ਠੇਕੇ ਦੇ ਉੱਤੇ, ਜਿੰਨੇ ਵੀ ਦਿੱਲੀ ਦੇ ਠੇਕੇ ਨੇ, ਹਰ ਠੇਕੇ ਦੇ ਉੱਤੇ।
ਸਾਥੀਓ, ਕ੍ਰਾਂਤੀ ਉੱਥੇ ਆਉਂਦੀ ਆ, ਇਨਕਲਾਬ ਉੱਥੇ ਆਉਂਦਾ ਹੈ, ਸੰਘਰਸ਼ ਉੱਥੇ ਲੜਿਆ ਜਾਂਦਾ ਹੈ ਜਿੱਥੇ ਤਿੰਨ ਚੀਜ਼ਾਂ ਰਲ ਜਾਂਦੀਆਂ ਨੇ: ਨੌਜਵਾਨੀ, ਸਤਿ ਸ੍ਰੀ ਅਕਾਲ। ਸੋ ਪਿਆਰਿਓ, ਵੀਰ ਜੀ ਨੇ ਬਹੁਤ ਸੋਹਣੀਆਂ ਵਿਚਾਰਾਂ ਦਿੱਤੀਆਂ।
ਬਹੁਤ ਧੰਨਵਾਦ ਹੈ ਜੀ। ਸੋ ਜੇ ਤੁਸੀਂ ਵੀਰ ਭਰਾ ਦਾ ਨਾਂ ਰਹਿ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਹਾਂ ਜੀ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਗੁਰੂ ਗ੍ਰੰਥ ਸਾਹਿਬ ਹੈ, ਉਹਦੇ ਨਾਲ ਸਾਡਾ ਕੋਈ ਵਖਰੇਵਾ ਨਹੀਂ। ਆਪਣੇ ਜੇ ਕੋਈ ਨਿੱਕੇ ਮੋਟੇ ਜੇ ਵਿਚਾਰਧਾਰਕ ਵਖਰੇਵੇ ਆ, ਉਹ ਆਪਾਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਮੱਥਾ ਟੇਕ ਕੇ ਤੇ ਉਹਨਾਂ। ਸੋ All India Sikh Students Federation ਵੱਲੋਂ ਤੇ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਮੂਹ ਪਰਿਵਾਰ ਵੱਲੋਂ ਇਹੀ।